ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੁਮਾਣਾ। ਨਾਮਧਾਰੀ ਸੰਗਤਾਂ ਦੇ ਪ੍ਰਮੁੱਖ ਤੀਰਥ ਅਸਥਾਨ ਗੁਰਦੁਆਰਾ ਸ਼੍ਰੀ ਭੈਣੀ ਸਾਹਿਬ ਵਿਖੇ ਨਾਮਧਾਰੀ ਮੁਖੀ ਸਤਿਗੁਰੂ ਉਦੇ ਸਿੰਘ ਜੀ ਦੀ ਹਜ਼ੂਰੀ ਵਿੱਚ ਹੋਲਾ ਮਹੱਲਾ ਆਰੰਭ ਹੋਇਆ, ਜਿਸ ਵਿੱਚ ਦੇਸ਼ ਵਿਦੇਸ਼ ਵਿੱਚੋਂ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ। ਉਹ ਸਤਿਗੁਰੂ ਉਦੇ ਸਿੰਘ ਜੀ ਨੇ ਸੰਗਤਾਂ ਨੂੰ ਹੱਥੀਂ ਸੇਵਾ ਕਰਨ ਦਾ ਉਪਦੇਸ਼ ਦਿੱਤਾ। ਇਸ ਮੌਕੇ ਤੇ ਵਿੱਦਿਅਕ ਜਥੇ ਵੱਲੋਂ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਲਈ ਆਓ ਸ਼ਹੀਦ ਬਿਸ਼ਨ ਸਿੰਘ ਦੇ ਵਾਰਸੋ ਪ੍ਰੋਗਰਾਮ ਵੀ ਕਰਵਾਇਆ ਗਿਆ।
ਅਸੀਂ ਅ, ਕੈਨੇਡਾ ਤੋਂ ਆਏ ਹਾਂ। ਕਾਫੀ ਸੰਗਤ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਜ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਦੀ ਅ, ਹਜ਼ੂਰੀ ਦੇ ਵਿੱਚ ਭੈਣੀ ਸਾਹਿਬ ਵਿਖੇ ਹੋਲਾ ਮਹੱਲਾ ਚੱਲ ਰਿਹਾ ਵਾ। ਇਸ ਦੇ ਵਿੱਚ ਅ, ਸਤਿਗੁਰਾਂ ਦੇ ਦਰਸ਼ਨ, ਸਾਧ ਸੰਗਤ ਦੇ ਦਰਸ਼ਨ ਤੇ ਭਜਨ ਬੰਦਗੀ ਲਈ ਸਾਰੇ ਦੂਰੋਂ ਦੂਰੋਂ ਚੱਲ ਕੇ ਆਏ ਆ। ਬਹੁਤ ਹੀ ਆਨੰਦਮਈ ਮਾਹੌਲ ਆ। ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਬਹੁਤ ਖੁਸ਼ੀਆਂ ਮਿਲ ਰਹੀਆਂ। ਸਤਿ ਸ਼੍ਰੀ ਅਕਾਲ।
ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਛਤਰ ਛਾਇਆ ਹੇਠ ਸ੍ਰੀ ਭੈਣੀ ਸਾਹਿਬ ਵਿਖੇ ਸਤਾਈ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਇਸ ਹੋਲੇ ਮਹੱਲੇ ਦੌਰਾਨ ਇੱਥੇ ਵਿਸ਼ਵ ਨਾਮਧਾਰੀ ਵਿਦਿਅਕ ਜਥੇ ਦੇ ਵੱਲੋਂ ਬੱਚਿਆਂ ਨੂੰ ਨਾਲ ਗੁਰਮਤਿ ਨਾਲ ਜੋੜਨ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਹੈ। ਬੱਚਿਆਂ ਨੂੰ ਸਾਖੀਆਂ, ਕਵਿਤਾਵਾਂ, ਗੁਰਬਾਣੀ, ਹੋਰ ਸ- ਅ, ਜਿਹੜਾ ਗੁਰ- ਗੁਰਮਤਿ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਹੈ, ਉਹ ਜੋ ਜੋ ਬੱਚੇ ਜਿਸ ਤਰ੍ਹਾਂ ਸੁਣਾਉਂਦੇ ਆ, ਉਹਨਾਂ ਨੂੰ ਪ੍ਰੋਤਸਾਹਨ ਦੇਣ ਵਾਸਤੇ ਇਨਾਮ ਦੀ, ਪੁਰਸਕਾਰਾਂ ਦੀ ਵੀ ਵੰਡ ਕੀਤੀ ਜਾ ਰਹੀ ਹੈ।
ਤੇ ਕਿੰਨੇ ਦਿਨ ਚੱਲੂਗਾ ਜੀ?
ਇਹ ਅ, ਤਿੰਨ ਦਿਨਾਂ ਵਾਸਤੇ ਜਿਹੜਾ ਬੱਚਿਆਂ ਦਾ ਪ੍ਰੋਗਰਾਮ ਹੈ, ਇਹ ਅਠਾਈ, ਉਨੱਤੀ, ਤੀਹ ਤਰੀਕ ਤਿੰਨ ਦਿਨ ਵਾਸਤੇ ਚੱਲਣਾ ਹੈ।
ਸਵੇਰੇ ਹਰੀ ਮੰਦਿਰ 'ਚ ਵੀ ਕੋਈ ਸਮਾਗਮ ਹੋ ਰਿਹਾ, ਉਹ ਕੀ ਹੋਇਆ?
ਕੱਲ ਉੱਥੇ ਹਰੀ ਮੰਦਿਰ ਦੇ ਵਿੱਚ ਅ, ਇੱਕ ਆਰਟ ਪ੍ਰਤੀਯੋਗ ਆਰਟ ਐਗਜ਼ੀਬਿਸ਼ਨ ਲੱਗ ਰਹੀ ਹੈ ਹੁਨਰ ਦੇ ਨਾਮ ਤੇ। ਇਹ ਪਿਛਲੇ ਤਿੰਨ ਸਾਲਾਂ ਤੋਂ ਲੱਗ ਰਹੀ ਹੈ। ਉੱਥੇ ਵੱਖ-ਵੱਖ ਅ, ਖਿੱਤਿਆਂ ਤੋਂ ਜਿਹੜੇ ਲੋਕ ਆ ਰਹੇ, ਜਿਹੜੇ ਅ, ਆਪਣੇ ਕਲਾਕਾਰ ਹੈਗੇ ਆ, ਉਹ ਆਪਣੀਆਂ ਪ੍ਰਸਤੁਤੀਆਂ ਉੱਥੇ ਪੇਸ਼ ਕਰ ਰਹੇ ਆ।
ਮਤਲਬ ਸਮਾਗਮ 'ਚ ਕਿੱਥੇ ਕਿੱਥੋਂ ਪਹੁੰਚੀ ਹੈ ਪਬਲਿਕ?
ਇਹ ਅ, ਵਿਸ਼ਵ ਭਰ ਦੇ ਵਿੱਚੋਂ ਸੰਗਤ ਇੱਥੇ ਪਹੁੰਚੀ ਹੈ ਜੀ, ਅਲੱਗ-ਅਲੱਗ ਦੇਸ਼ਾਂ ਤੋਂ। ਜਿੱਥੇ ਵੀ ਨਾਮਧਾਰੀ ਸੰਗਤ ਵਸਦੀ ਹੈ, ਇੱਥੇ ਉਹ ਦਰਸ਼ਨ ਦੇ ਰਹੀ ਹੈ ਜੀ, ਦਰਸ਼ਨ ਕਰ ਰਹੀ ਹੈ ਜੀ।